ਕਿ ਤੇ 3 ਜਾਰੀ ਕੀਤੀ ਗਿਆ ਵਾਖੂ ਸਿਟਾ ਨੂੰ ਕੇਸ ਵਾਰ ਜਿਹੜਾ ਕਿ ਯਾਤਰੀ ਸੁਰੱਖਿਆ ਨੂੰ ਮੱਦਨ ਦੀ ਜੀ ਨੀਤੀ ਜਾਣ ਕੇ ਪਾਕਿਸਤਾਨ ਦੇ ਸੂਬ ਸ਼ਰਧਾਦੋ ਨੇ ਮੋਣਾ ਵਿੱਚ ਕਾਫੀ ਰੋਸ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੌਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਕੇ ਬਾਦਮnse ਪਤਾ ਚਲਾ ਕੇ ਇੱਕ ਚਿੱਠੀ ਜਿਹੜੀ ਚੌਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਹੀਂ ਆਈ ਪਰ ਵੱਖ-ਵੱਖ ਸਿਟਾ ਨੂੰ ਗਈ ਹੈ ਜਿਹਦੇ ਚ ਸੁਰੱਖਿਆ ਦਾ ਰਿਹਨ ਦੇ ਕੇ ਜਿਹੜਾ ਪਾਕਿਸਤਾਨ ਜਾਂਦਾ ਜਾਣਾ ਉਹਨੂੰ ਰੁਕਾਇਆ ਗਿਆ ਕਿਉਂਕਿ ਜੇ ਜਥਕਲਾ ਪਾਕਿਸਤਾਨ ਤੋਂ ਪੰਜਾਬ ਤੋਂ ਜਾਂਦਾ ਵੱਖ-ਵੱਖ ਸ਼ੇਡਾਂ ਜਾਂਦਾ ਪਰ ਸਿੱਖ ਕੌਮ ਦਾ ਕਿਸੇ ਕਿਸੇ ਵੀ ਦੇਸ਼ ਨਾਲ ਕਿਸੇ ਵੀ ਕੌਮ ਨਾਲ ਕੋਈ ਵਿਰੋਧ ਨਹੀਂ ਚਾਹੇ ਉਹ ਮੁਸਲਮਾਨ ਭਾਈਚਾਰੇ ਕੀ ਹੋਣ ਚਾਹੇ ਹਿੰਦੂ ਭਾਈਚਾਰੇ ਦੇ ਸਿੱਖ ਜਿੱਥੇ ਜਾਂਦਾ ਉਹ ਵੰਡ ਛਕੋ ਕਿਰਤ ਕਰੋ ਨਾਮ ਜਪੋ ਤੇ ਵੰਡ ਕੇ ਛਕ ਲਈ ਸੰਦੇਸ਼ ਦਿੰਦਾ ਹੈ ਤੇ ਗੁਰੂ ਨਾਨਕ ਦੇਵ ਜੀ ਸਾਨੂੰ ਸੰਦੇਸ਼ ਇਹ ਦਿੰਦਾ ਹੈ ਤੇ ਜੇ ਪਾਕਿਸਤਾਨ ਦੀ ਸਤਿਗੁਰਤਾ ਮੈਂ ਦਰਸ਼ਨ ਵਾਲੀ ਜਿਥਾ ਜਾਂਦਾ ਜੀ ਇਹ ਜੋ ਨੁਕਸਾਨ ਵਾਲੀ ਕੋਈ ਗੱਲ ਨਹੀਂ ਆ ਸੁਰੱਖਿਆ ਵਾਲ ਜਿਹੜੀ ਗੱਲ ਉਹ ਉਥੋਂ ਦੀ ਸਰਕਾਰ ਨੇ ਦੇਖਣੀ ਹੈ ਪਾਕਿਸਤਾਨ ਸਰਕਾਰ ਨੇ ਇਹ ਪਾਕਿਸਤਾਨੀ ਸਰਕਾਰ ਜਿਥਾ ਰੋਕਦੀਆਂ ਫਿਰ ਨਹੀਂ ਬਜਣਾ ਚਾਹੀਦਾ ਪਰ ਜੇ ਉਹ ਨਹੀਂ ਰੋਕਦੇ ਇਹਦਾ ਮਤਲਬ ਉਹ ਪ੍ਰਬੰਧ ਕਰ ਸਕਦੇ ਨੇ ਸੋ ਕੀ ਕਰ ਸਕਦੇ ਨੇ ਉਹਨਾਂ ਨੂੰ ਰਿਪੋਰਟ ਦੇਣੀ ਚਾਹੀਦੀ ਸੀ ਪਾਕਿਸਤਾਨ ਸਰਕਾਰ ਕੋ ਕਿ ਉਹ ਜਥੇ ਨੂੰ ਆਉਣ ਜਿਨਾ ਚਾਹੁੰਦੇ ਹੈ ਨਾ ਜਾਂ ਨਹੀਂ ਪਰ ਭਾਰਤ ਸਰਕਾਰ ਵੱਲੋਂ ਇਸ ਕਰਕੇ ਜਿਥਾ ਰੋਕ ਦੇਣਾ ਕਿ ਉਥੇ ਸੁਰੱਖਿਆ ਦਾ ਪ੍ਰਬੰਧ ਨਹੀਂ ਹੋ ਸਕਦਾ ਇਹ ਤਾਂ ਇੱਕ ਤਰਫਾ ਗੱਲ ਆ ਕਿਉਂਕਿ ਜੇ ਇਹ ਦੋਸਤਾਂ ਨਾਲ ਪਾਕਿਸਤਾਨ ਚ ਮੈਚ ਖੜੇ ਜਾ ਸਕਦਾ ਤੇ ਜਥਾ ਕਿਉਂ ਨਹੀਂ ਜਾ ਸਕਦਾ ਕੋਈ ਜਥਾ ਤੇ ਆਪਣੇ ਗੁਰੂ ਧਾਮਾਂ ਦੇ ਦਰਸ਼ਨ ਲਈ ਜਾਣਾ ਇਹ ਗੁਰੂ ਘਰ ਦੇ ਦਰਸ਼ਨ ਤੋਂ ਰੋਕਣਾ ਮੈਂ ਸਮਝਦਾ ਬੜੀ ਵੱਡੀ ਜਿਹੜੀ ਉਹ ਸਰਕਾਰ ਦੀ ਫੇਲਿਅਰ ਹੈ ਇਸ ਵਾਰ ਸੇ ਸਰਕਾਰ ਫੇਲ ਹੋ ਗਈ ਹੈ ਕਿ ਜੇ ਆਪਣੇ ਕੌਮ ਦੇ ਸਿੱਖ ਕੌਮ ਦੇ ਬੰਦਿਆਂ ਜਿਹੜੇ ਦਰਸ਼ਨ ਕਰ ਲਈ ਜਾਣਾ ਚਾਹੁੰਦੇ ਨੇ ਉਹਨਾਂ ਨੂੰ ਸੱਖਿਆ ਨਹੀਂ ਦੇ ਸਕਦੀ ਤਾਂ ਕਿਉਂਕਿ ਪਹਿਲਾ ਜੰਗ ਦਾ ਮਾਹੌਲ ਸੀ ਉਦੋਂ ਮਨੇ ਜਾ ਸਕਦਾ ਕਿ ਚਲੋ ਵੀ ਦੋਵੇਂ ਬਨੇ ਟਣਾ ਆ ਹੁੰਦੇ ਕੋਈ ਤਣਾ ਨਹੀਂ ਹੁੰਦਾ ਵਪਾਰ ਵੀ ਖੁੱਲਣਾ ਚਾਹੀਦਾ ਜਿਹੜਾ ਕੋਈ ਪਾਕਿਸਤਾਨ ਜਾਣਾ ਚਾਹੁੰਦਾ ਉਹਨੂੰ ਜਾਣ ਵੀ ਦੇਣਾ ਚਾਹੀਦਾ ਜਿਹੜਾ ਉਧਰ ਹੋਣਾ ਚਾਹਦਾ ਉਹਨੂੰ ਵੀ ਹੋਣ ਦੇਣਾ ਚਾਹੀਦਾ ਕਿਉਂਕਿ ਦੋਵੇਂ ਪਾਸੇ ਹੀ ਜਿਹੜੀ ਉਹ ਪਬਲਿਕ ਆ ਉਹ ਨਹੀਂ ਚਾਹੁੰਦੀ ਜੰਗ ਬਿਨਾਂ ਯੋ ਵਪਾਰ ਬੰਦ ਹੋਣ ਕਰਨਾ ਚਾਹੁੰਦੀ ਹੈ ਸਿਰਫ ਜਿਹੜੇ ਸਿਆਸੀ ਲੋਕ ਨੇ ਉਹੋ ਇਹ ਗੱਲਾਂ ਨੂੰ ਜਿਹੜਾ ਹਵਸ਼ਾ ਕਰ ਰਹੇ ਨੇ ਚਾਹੇ ਉਹ ਜੰਗ ਦਾ ਮਾਹੌਲ ਬਣਾ ਰਹੇ ਨੇ ਜਾਂ ਬਣਾਉਂਦੇ ਨੇ ਪਰ ਸਿੱਖ ਧਿਰ ਜਨਾ ਅਰਦਾਸ ਕਰਦਾ ਆ ਕਿ ਜਿੰਨਾ ਗੁਰਧਾਮਾਂ ਨੂੰ ਸਿੱਖ ਪੰਥ ਤੋਂ ਵਿਛੋੜਿਆ ਗਿਆ ਉਹਨਾਂ ਦੇ ਖੁੱਲੇ ਦਰਸ਼ਕਦਾਰ ਪਰ ਸਾਨੂੰ ਵਿਜੇ ਲੈ ਕੇ ਵੀ ਜਾਣ ਤੋਂ ਜੋ ਰੋਕ ਦਿੱਤਾ ਜਾ ਰਿਹਾ ਮਹਿਮਾਨ ਜੋ ਪ੍ਰਧਾਨ ਸਾਹਿਬ ਵੱਲੋਂ ਭਾਰਤ ਸਰਕਾਰ ਦੀ ਇਸ ਗੱਦੀ ਨਿੰਦਾ ਕਰਦਾ ਹੈ ਕਿ ਉਹਨਾਂ ਨੇ ਸਾਨੂੰ ਕਿਥਾ ਭੇਜ ਦਿੱਤੇ ਰੁਕਿਆ ਕਿੱਤੇ ਦਿਨੇ ਭਾਰਤ-ਪਾਕਿਸਤਾਨ ਮੈਚ ਵੀ ਹੋਇਆ ਪਰ ਦੂਜੇ ਪਾਸੇ ਲੋਕ ਕਹਿ ਰਹੇ ਨੇ ਕਿ ਇੱਕ ਪਾਸੇ ਵਪਾਰ ਵੀ ਬੰਦ ਹੈ ਔਰ ਦੂਸਰੇ ਪਾਸੇ ਜਿਹੜੇ ਧਾਰਮਿਕ ਯਾਤਰਾ ਹੀ ਬੰਦ ਹੈ ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਕਿ ਜੇ ਭਾਰਤ-ਪਾਕਿਸਤਾਨ ਮੈਚ ਹੋ ਸਕਦਾ ਇਹਦਾ ਮਤਲਬ ਦੁਨੀਆ ਪਬਲਿਕ ਚਾਹੁੰਦੀ ਆ ਭਾਰਤੀ ਪਬਲਿਕ ਚਾਹੁੰਦੀ ਆ ਤੇ ਪਾਕਿਸਤਾਨੀ ਪਬਲਿਕ ਚਾਹੁੰਦੀ ਹੈ ਕਿ ਦੋਵਾਂ ਚ ਸ਼ਾਂਤੀ ਕੈਮਰਾ ਵੇ ਤੇ ਜੇ ਮੈਚ ਹੋ ਸਕਦਾ ਵਪਾਰ ਵੀ ਖੁੱਲ ਸਕਦਾ ਫਿਰ ਵਪਾਰ ਖੁੱਲ ਸਕਦਾ ਤੇ ਫਿਰ ਗੁਰੂ ਘਰ ਦੇ ਦਰਸ਼ਨ ਕਰਨ ਤੋਂ ਕਿਉਂ ਵਾਧੇ ਕਿਤੇ ਜਾਂਦਾ This is the passage in card.